ਲਾ।
Hello guys, ਤੂੰ ਕੌਣ ਆ?
Hello guys.
Hello ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to back Dhaliwal family vlog ਵਿੱਚ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਇੱਥੇ ਅੱਜ ਆਪਾਂ ਬਣਾਉਣ ਲੱਗੇ ਹੈਗੇ ਆ ਪਟਾਟੋ, ਮੀਨਿੰਗ ਆਲੂਆਂ ਦੀ ਸਬਜ਼ੀ ਬਣਾਉਣ ਲੱਗੇ ਸੀਗੇ। ਤਾਂ ਆਪਾਂ ਅੱਜ ਇੱਕ ਨਵੇਂ ਜਿਹੇ ਤਰੀਕੇ ਨਾਲ ਨਵੀਂ ਜਿਹੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹੈਗੇ ਆ। ਤੇ ਜੀ ਜਿਹੜੇ ਆਉਂਦੇ ਨੇ ਆਪਣੇ ਚੈਨਲ ਤੇ ਫਸਟ ਟਾਈਮ, ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਠੀਕ ਆ ਜੀ ਸਾਰੇ ਜਣੇ। ਤੇ ਉਬਲੇ ਹੋਏ ਆਲੂ ਜਿਹੜੇ ਹੈਗੇ ਨੇ, ਉਹ ਕਿਹਨੂੰ ਕਿਹਨੂੰ ਪਸੰਦ ਨੇ ਤੇ ਕੌਣ ਕੌਣ ਖਾਂਦਾ ਹੈ, ਜ਼ਰੂਰ ਕਰੋ ਜ਼ਰੂਰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਦੱਸਿਓ ਆਪਾਂ ਨੂੰ ਜੀ। ਠੀਕ ਆ ਜੀ। ਤੇ ਇੱਥੇ ਆਪਾਂ ਆਲੂ ਜਿਹੜੇ ਸੀਗੇ ਉਹ ਲਏ ਸੀਗੇ ਉਬਾਲ, ਪਹਿਲਾਂ ਕਾਫੀ ਦੇਰ ਦੇ ਧਰੇ ਹੋਏ ਸੀਗੇ ਆਲੂ ਉਬਾਲਣ ਲਈ। ਤੇ ਤੁਹਾਨੂੰ ਪਤਾ ਹੀ ਹੈ ਕਿ ਸਿਆਲਾਂ ਦੇ ਵਿੱਚ ਚੁੱਲ੍ਹੇ ਦੇ ਮੂਹਰੇ ਬੈਠ ਕੇ ਸਬਜ਼ੀ ਬਣਾਉਣ ਦਾ ਅਤੇ ਰੋਟੀ ਖਾਣ ਦਾ ਅਲੱਗ ਹੀ ਜਿਹੜਾ ਹੈਗਾ ਮਜ਼ਾ ਆ, ਉਹ ਆਉਂਦਾ ਹੈਗਾ ਹੈ। ਅਤੇ ਆਪਾਂ ਹੈ ਨਾ ਇੱਥੇ ਆਲੂ ਆਪਣੇ ਗਏ ਸੀਗੇ ਉਬਲ।
ਚਾਚੀ ਆਪ ਅਮਰੂਦ ਖਾਂਦੀ ਹਟੀ। ਪਿਆਜ਼ ਹੈਗੇ ਨੇ। ਹਾਂ, ਹੋਰ ਲੈਣਾ?
ਇਹ 'ਚ ਉਹ ਪਾ ਦੇ ਨਾ ਲੂਣ, ਮਿਰਚ, ਮਸਾਲਾ।
ਕੀ? ਕੀ ਕੀ ਪਾਉਣਾ ਹੀ ਦੱਸ ਦੇ।
ਲੂਣ, ਥੋੜਾ ਕੁ ਮਸਾਲਾ ਤੇ ਥੋੜੀ ਕੁ ਮਿਰਚ। ਬਸ।
ਫੜ ਤੂੰ ਦਿਖਾ ਆਲੂ ਚਾਟ। ਵੈ ਵਿੱਚ ਨਿੰਬੂ ਹੋਏ ਬੜਾ ਸਵਾਦ ਲੱਗਦਾ ਹੈ ਨਾ।
ਹਾਂ।
ਨਿੰਬੂ ਹੈਗਾ ਨਹੀਂ ਹਲੇ।
ਤੇ ਲਓ ਜੀ, ਇੱਥੇ ਆਪਾਂ ਹੈ ਨਾ ਹਰਮਨ ਆਇਆ ਸੀਗਾ, ਉਹ ਆਲੂ ਲੈ ਕੇ ਚਲੇ ਗਿਆ, ਉਬਲੇ ਹੋਏ ਆਲੂ, ਕਿਉਂਕਿ ਸਾਰਿਆਂ ਨੂੰ ਬਹੁਤ ਪਸੰਦ ਹੁੰਦੇ ਨੇ। ਤੇ ਉਹ ਕਰਦਾ ਪਿਆ ਸੀਗਾ ਗੱਲਾਂ, ਕਹਿੰਦਾ ਕਿ ਆਪਾਂ ਪਹਿਲਾਂ ਕਿੰਨੇ ਆਲੂ ਉਬਾਲ ਕੇ ਖਾਂਦੇ ਹੁੰਦੇ ਸੀਗੇ ਹੈ ਨਾ, ਚੁੱਲ੍ਹੇ ਦੇ ਵਿੱਚ ਸੁੱਟ ਸੁੱਟ ਕੇ ਜਿਹੜੇ ਹੈਗੇ ਸੀਗੇ ਉਹ ਕਿੰਨੇ ਸਵਾਦ ਲੱਗਦੇ ਸੀਗੇ ਆਲੂ ਭੁੰਨ ਕੇ ਹੈ ਨਾ। ਅਤੇ ਇੱਥੇ ਜੀ ਮੈਂ ਲਸਣ ਦੀਆਂ ਭੁੱਕਾਂ ਲੈ ਕੇ ਆਈ ਸੀਗੀਆਂ, ਕਿਉਂਕਿ ਲਸਣ ਆਪਣੇ ਹੈਗਾ ਨਹੀਂ ਹੈ ਤਾਂ ਕਰਕੇ। ਅਤੇ ਮੇਥੀ ਲੈ ਕੇ ਆਈ ਸੀਗੀ, ਮੇਥੀ ਵੀ ਆਪਣੇ ਘਰੇ ਹੀ ਆ ਐਂਡ ਪਾਲਕ ਵੀ ਆਪਣੇ ਘਰੇ ਹੀ ਆ, ਅਤੇ ਲਸਣ ਵੀ ਜਿਹੜਾ ਹੈਗਾ ਉਹ ਵੀ ਆਪਣਾ ਘਰ ਦਾ ਹੀ ਆ। ਅਤੇ ਵੈਸੇ ਇੰਨਾ ਵਾ ਕਿ ਜਿਹੜਾ ਪੁਰਾਣਾ ਲਸਣ ਸੀਗਾ ਉਹ ਹੋ ਗਿਆ ਖਤਮ, ਕਿਉਂਕਿ ਐਤਕੀ ਥੋੜ੍ਹਾ ਸੀਗਾ ਘਰੇ ਤਾਂ ਕਰਕੇ। ਅਤੇ ਇਹ ਜਿਹੜੇ ਮਸਾਲੇ ਹੈ ਨਾ, ਮੇਥੀ, ਧਨੀਆ, ਪਾਲਕ ਹੈ ਨਾ, ਇਹਨਾਂ ਨਾਲ ਸਬਜ਼ੀ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਟੇਸਟ ਬਣਦੀ ਹੈ ਨਾ, ਅਤੇ ਸਿਆਲਾਂ ਦੇ ਵਿੱਚ ਲੱਗਦੀ ਵੀ ਬਹੁਤ ਜ਼ਿਆਦਾ ਹੀ ਟੇਸਟ ਆ। ਅਤੇ ਵੈਸੇ ਵੀ ਨਾ ਆਲਰੇਡੀ ਨਾ ਮੈਨੂੰ ਚੁੱਲ੍ਹੇ ਦੀ ਜਿਹੜੀ ਰੋਟੀ ਪਾਣੀ ਆ ਬਹੁਤ ਜ਼ਿਆਦਾ ਟੇਸਟ ਲੱਗਦਾ, ਉਹਦੇ ਨਾਲ ਮੈਨੂੰ ਐਂ ਲੱਗਦਾ ਕਿ ਜਿਸ ਤਰ੍ਹਾਂ ਮੇਰੇ ਨਾ ਵੱਖ ਜਿਹੀ ਐਨਰਜੀ ਆ ਗਈ ਹੁੰਦੀ ਆ। ਅਤੇ ਤਾਂ ਕਰਕੇ ਤੇ ਲਓ ਜੀ, ਇੱਥੇ ਆਪਾਂ ਅਦਰਕ, ਮਿਰਚਾਂ ਐਂਡ ਪਿਆਜ਼ ਜਿਹੜਾ ਹੈਗਾ ਸੀ ਉਹ ਕੱਟ ਕੇ ਪਾ ਲਿਆ ਸੀਗਾ। ਅਤੇ ਹੁਣ ਇੱਥੇ ਆਪਾਂ ਸਾਰੇ ਨੂੰ ਮਿਕਸ ਕਰਕੇ ਅਤੇ ਡੰਡੇ ਕੁੰਡੇ ਦੇ ਨਾਲ ਕੁੱਟ ਕੇ ਸਬਜ਼ੀ ਜਿਹੜੀ ਹੈਗੀ ਆ ਬਣਾਵਾਂਗੇ।
ਅਤੇ ਉਹ ਕਿਹਨੂੰ ਕਿਹਨੂੰ ਪਸੰਦ ਆ, ਸਾਰੇ ਜਣੇ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਆਪਾਂ ਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗਦੀ ਹੈਗੀ ਆ। ਅਤੇ ਜਿਨ੍ਹਾਂ ਜਿਨ੍ਹਾਂ ਨੂੰ ਵੀ ਵਧੀਆ ਲੱਗਦੀ ਹੈਗੀ ਅਤੇ ਪਲੀਜ਼ ਕਮੈਂਟ ਸੈਕਸ਼ਨ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਨਾ। ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਆ ਜੀ। ਅਤੇ ਹੋਰ ਦੱਸੋ ਜੀ ਗੱਲਾਂ ਬਾਤਾਂ, ਅਤੇ ਤੁਸੀਂ ਕਰੋ ਜੀ ਵਲੋਗ ਨੂੰ ਇੰਜੋਏ, ਵੀਡੀਓ ਨਾਲ ਇਸ ਤਰ੍ਹਾਂ ਹੀ ਬਣੇ ਰਹੋ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਆ ਭੁੱਲਿਓ, ਠੀਕ ਆ ਜੀ। ਅਤੇ ਆਪਾਂ ਤੁਹਾਨੂੰ ਦੱਸਿਆ ਸੀ ਨਾ, ਆਪਾਂ ਕਾਫੀ ਦਿਨ ਹੋ ਗਏ ਠੀਕ ਨਹੀਂ ਹੈਗੇ, ਅਤੇ ਤਾਂ ਕਰਕੇ ਅਤੇ ਆਪਣੀਆਂ ਵੀਡੀਓਜ਼ ਬਹੁਤ ਘੱਟ ਆ ਰਹੀਆਂ ਨੇ, ਅਤੇ ਅਜੇ ਵੀ ਨਹੀਂ ਠੀਕ ਹੋਏ, ਸ਼ਾਇਦ ਹੋ ਸਕਦਾ ਹੈ ਕੱਲ੍ਹ ਥਾਈਂ ਪੂਰੇ ਸਹੀ ਹੋ ਜਾਈਏ। ਇੱਕ ਤਾਂ ਬਿਮਾਰੀਆਂ ਨਹੀਂ ਖਹਿੜਾ ਛੱਡਦੀਆਂ, ਬੰਦੇ ਨੇ ਕਰਨਾ ਹੀ ਕੀ ਆ। ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਲਾਸਟ 'ਤੇ ਬਿਮਾਰੀਆਂ ਲੱਗੀਆਂ ਨਾ, ਇਹ ਕਿਸੇ ਨੂੰ ਨਾ ਲੱਗਣ। ਅਤੇ ਬਿਮਾਰੀਆਂ ਹੈ ਨਾ, ਮਤਲਬ ਕਿ ਇੱਕ ਬੁਖਾਰ, ਚੱਕਰ ਆਉਣਾ, ਇਸ ਤਰ੍ਹਾਂ ਦੀਆਂ ਬਹੁਤ ਪ੍ਰੋਬਲਮਸ ਆ ਰਹੀਆਂ ਸੀਗੀਆਂ। ਇੱਥੇ ਆਪਣਾ ਜਿਹੜਾ ਸਾ ਹੈਗਾ ਸੀਗਾ ਮਸਾਲਾ, ਉਹ ਕੁੱਟ ਕੇ ਅਤੇ ਮੈਂ ਕਰਦੀ ਪਈ ਸੀਗੀ ਰੈਡੀ ਡੰਡੇ ਕੁੰਡੇ। ਅਤੇ ਕਿਉਂਕਿ ਡੰਡੀ ਕੁੰਡੀ ਨਾਲ ਜਿਹੜਾ ਸ ਮਸਾਲਾ ਹੈ ਹੈ ਨਾ, ਮਿਕਸਰ ਤੋਂ ਵੱਧ ਕੇ ਸਵਾਦ ਜਿਹੜਾ ਹੈਗਾ ਉਹ ਡੰਡੀ ਕੁੰਡੀ ਨਾਲ ਹੀ ਸਵਾਦ ਆਉਂਦਾ ਹੈ ਸਬਜ਼ੀ ਦਾ। ਅਤੇ ਇਹ ਮੇਰੇ ਕੋਲ ਕਾਫੀ ਦਿਨਾਂ ਦੀ ਵੀਡੀਓ ਜਿਹੜੀ ਹੈਗੀ ਸੀ ਬਣੀ ਪਈ ਸੀਗੀ, ਅਤੇ ਆਪਾਂ ਸੋਚਿਆ ਕਿ ਕਿਉਂ ਨਾ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਅਤੇ ਥੋੜ੍ਹੀ ਵੀਡੀਓ ਜਿਹੜੀ ਹੈਗੀ ਸੀਗੀ ਉਹ ਮੈਂ ਵੀ ਬਣਾ ਕੇ ਰੱਖ ਲਈ ਸੀਗੀ ਪਹਿਲਾਂ, ਫਿਰ ਸ਼ਹੀਦੀ ਦਿਹਾੜਿਆਂ ਦਾ ਕਰਕੇ ਮੈਂ ਪਾਈ ਨਹੀਂ ਹੈਗੀ ਕੋਈ ਵੀ। ਜਦੋਂ ਬੰਦਾ ਠੀਕ ਨਹੀਂ ਨਾ ਹੁੰਦਾ, ਉਦੋਂ ਸਮਝੋ ਕਿ ਕੁਛ ਵੀ ਕਰਨ ਨੂੰ ਦਿਲ ਜਿਹੜਾ ਹੈਗਾ ਕਰਦਾ ਹੀ ਨਹੀਂ, ਕੁਝ ਵੀ ਨਹੀਂ ਕਰਨ ਨੂੰ ਦਿਲ ਕਰਦਾ ਹੈਗਾ।
ਤੇ ਵੀਡੀਓ।
ਅਤੇ ਇੱਥੇ ਆਪਾਂ ਪਾਉਣ ਲੱਗੇ ਸੀਗੇ ਲੂਣ, ਮਿਰਚਾਂ, ਮਸਾਲਾ, ਹਲਦੀ, ਆਪਣੇ ਟੇਸਟ ਦੇ ਅਨੁਸਾਰ ਹੀ ਆਪਾਂ ਸਾਰੀਆਂ ਚੀਜ਼ਾਂ ਪਾਵਾਂਗੇ। ਹਲਦੀ ਦਾ ਇੱਕ ਚਮਚ ਪਾਇਆ, ਮਸਾਲੇ ਦਾ ਇੱਕ ਚਮਚ ਪਾਇਆ, ਅਤੇ ਆਪਾਂ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਪਾਈਆਂ ਸੀਗੀਆਂ, ਅਤੇ ਚਾਰ ਕੁ ਆਪਾਂ ਜਿਹੜੀਆਂ ਹੈਗੀਆਂ ਸੀਗੀਆਂ ਗਰੀਨ ਹਰੀਆਂ ਮਿਰਚਾਂ ਪਾਈਆਂ ਸੀਗੀਆਂ। ਅਤੇ ਫਿਰ ਜੇ ਆਪਾਂ ਇੱਥੇ ਮਸਾਲੇ ਨੂੰ ਚੰਗੀ ਤਰ੍ਹਾਂ ਕੁੱਟ ਲਿਆ, ਕਿਉਂਕਿ ਆਪਾਂ ਇਸ ਤਰ੍ਹਾਂ ਹੀ ਸਬਜ਼ੀ ਜਿਹੜੀ ਹੈਗੀ ਮੈਂ ਬਣਾਉਂਦੀ ਹੁੰਦੀ ਹਾਂ, ਕਿਉਂਕਿ ਮੈਨੂੰ ਮਸਾਲੇ ਦੇ ਵਿੱਚ ਭੁੰਨ ਕੇ ਨਾ ਉਹ ਜਿਹੜਾ ਟੇਸਟ ਨਹੀਂ ਆਉਂਦਾ ਹੈਗਾ, ਤਾਂ ਕਰਕੇ। ਅਤੇ ਨਾਲੇ ਇਹ ਕੱਚੇ ਆਲੂਆਂ ਦੇ ਨਾਲ ਖਾਈਏ ਨਾ, ਅਤੇ ਇੰਨੇ ਵੀ ਮੀਨਿੰਗ ਜਦੋਂ ਆਪਾਂ ਆਲੂ ਉਬਾਲਦੇ ਹਾਂ, ਆਲੂ ਉਬਾਲਿਆਂ ਦੇ ਨਾਲ ਇਹ ਵਾਲਾ ਮਸਾਲਾ ਖਾਈਏ ਨਾ, ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈਗਾ ਆ। ਅਤੇ ਲਓ ਜੀ, ਆਪਣਾ ਮਸਾਲਾ ਕੁੱਟ ਕੇ ਹੋ ਗਿਆ ਇੱਥੇ ਰੈਡੀ। ਅਤੇ ਹੁਣ ਲਾ ਲਈਏ ਜੀ ਆਪਾਂ ਤੜਕਾ ਛੜਕਾ। ਅਤੇ ਤੜਕੇ ਲਈ ਜੀ ਆਪਾਂ ਲਈਏ ਅੱਗ ਬਾਲ। ਹੁਣ ਆਪਾਂ ਤੜਕਾ ਜਿਹੜਾ ਹੈਗਾ ਆ ਦੇਸੀ ਤੇਲ ਦੇ ਨਾਲ ਹੀ ਲਾਵਾਂਗੇ, ਸਰ੍ਹੋਂ ਦੇ ਤੇਲ ਦੇ ਨਾਲ ਤੜਕਾ। ਅਤੇ ਕਿਉਂਕਿ ਦੇਸੀ ਤੇਲ ਦੇ ਨਾਲ ਜਿਹੜਾ ਤੜਕਾ ਲਾਇਆ ਵਾ, ਇੱਕ ਤਾਂ ਸਿਹਤ ਤੰਦਰੁਸਤ ਰਹਿੰਦੀ ਹੈਗੀ ਆ, ਕਿਉਂਕਿ ਜ਼ਿਆਦਾ ਨਹੀਂ ਬਿਮਾਰ ਸ਼ਮਾਰ ਰਹਿੰਦਾ ਬੰਦਾ। ਇੱਕ ਗੋਡੇ ਜਿਹੜੇ ਹੁੰਦੇ ਆ ਉਹ ਨਹੀਂ ਜਾਮ ਹੁੰਦੇ ਹੈਗੇ, ਇਸ ਦੇ ਨਾਲ ਗਰੀਸ ਨਹੀਂ ਖਤਮ ਹੁੰਦੀ ਹੈਗੀ। ਅਤੇ ਹੁਣ ਜੀ ਇੱਥੇ ਆਪਣਾ ਜਿਹੜਾ ਤੇਲ ਆ ਉਹ ਗਰਮ ਹੁੰਦਾ ਪਿਆ ਸੀਗਾ, ਅਤੇ ਆਪਾਂ ਜੀ ਯਾਰ ਕਿ ਆਪਾਂ ਨੂੰ ਤੇਲ ਜਿਹੜਾ ਹੈਗਾ ਦੁਕਾਨ ਤੋਂ ਲੈ ਕੇ ਆਉਣਾ ਪਿਆ। ਅਤੇ ਕਿਉਂਕਿ ਜਿਹੜਾ ਪਹਿਲਾ ਤੇਲ ਸੀਗਾ ਉਹ ਆਪਣਾ ਖਤਮ ਹੋ ਗਿਆ ਸੀਗਾ, ਤਾਂ ਕਰਕੇ ਇਹ ਵੀ ਮੋਸਟਲੀ ਹੁਣ ਖਤਮ ਹੋਣ ਹੀ ਵਾਲਾ ਹੈਗਾ ਆ। ਅਤੇ ਲਓ ਜੀ, ਇੱਥੇ ਆਪਾਂ ਮਸਾਲਾ ਜਿਹੜਾ ਰਗੜਿਆ ਸੀਗਾ ਉਹ ਪਾ ਦਾਂਗੇ ਪਤੀਲੇ ਦੇ ਵਿੱਚ। ਅਤੇ ਇਹਦੇ ਨਾਲ ਇੱਕ ਤਾਂ ਇਹ ਹੁੰਦਾ ਹੈ ਕਿ ਆਪਣੀ ਸਬਜ਼ੀ ਜਿਹੜੀ ਹੈਗੀ ਨਾ ਉਹ ਵੀ ਸੰਘਣੀ ਬਣਦੀ ਹੈਗੀ। ਅਤੇ ਜਦੋਂ ਆਪਾਂ ਚੀਰ ਕੇ ਸਾਰਾ ਕੁਛ ਕੱਟ ਕੇ ਪਾਉਂਦੇ ਨਾ, ਚੋਪਿੰਗ ਕਰਕੇ ਪਾਉਂਦੇ ਹੈਗੇ ਆ, ਫਿਰ ਚੀਜ਼ ਉਸ ਤਰ੍ਹਾਂ ਦੀ ਬਣਦੀ ਨਹੀਂ ਹੈਗੀ। ਜਿਸ ਤਰ੍ਹਾਂ ਦਾ ਆਪਾਂ ਨੂੰ ਟੇਸਟ ਚਾਹੀਦਾ ਹੈਗਾ ਆ, ਉਸ ਤਰ੍ਹਾਂ ਦੀ ਬਣਦੀ ਨਹੀਂ ਹੈਗੀ। ਅਤੇ ਟਮਾਟਰ ਇੱਥੇ ਆਪਾਂ ਸ਼ਾਇਦ ਪਾਏ ਸੀਗੇ, ਹਾਂਜੀ ਹਾਂ, ਲਾਸਟ 'ਤੇ ਪਾ ਦਿੱਤੇ ਸੀਗੇ ਮੈਂ। ਅਤੇ ਇੱਥੇ ਜਿਹੜਾ ਡੰਡੀ ਕੁੰਡੀ ਵਾਲਾ ਜਿਹੜਾ ਮਸਾਲਾ ਸੀਗਾ ਉਹ ਵੀ ਆਪਾਂ ਸਾਰਾ ਪਾ ਲਿਆ ਸੀਗਾ। ਵਿੱਚ ਪਾ ਦਿੱਤਾ ਜੀ ਆਪਾਂ ਪਾਣੀ, ਠੀਕ ਆ ਜੀ। ਅਤੇ ਤੁਸੀਂ ਕਰੋ ਵਲੋਗ ਨੂੰ ਇੰਜੋਏ। ਲਓ ਜੀ, ਤੇ ਇੱਥੇ ਆਪਣਾ ਜਿਹੜਾ ਤੜਕਾ ਸੀਗਾ ਭੁੱਜ ਕੇ ਹੋ ਗਿਆ ਰੈਡੀ। ਤੇ ਹੁਣ ਆਪਾਂ ਕੁੰਡੀ ਵਾਲਾ ਜਿਹੜਾ ਪਾਣੀ ਆ ਉਹ ਵਿੱਚ ਪਾ ਦਾਂਗੇ। ਉਹ ਪਾਉਣ ਤੋਂ ਬਾਅਦ ਵਿੱਚ ਜੇ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਜਿੰਨੀ ਦੇਰ ਤੱਕ ਸਮੈਲ ਨਹੀਂ ਆਉਂਦੀ ਹੈਗੀ, ਜਦੋਂ ਸਮੈਲ ਆਉਂਦੀ ਨਾ ਸੋਹਣੀ ਸੋਹਣੀ, ਉਦੋਂ ਬਹੁਤ ਜ਼ਿਆਦਾ ਵਧੀਆ ਲੱਗਦੀ ਹੈਗੀ ਹੈ ਇਹਦੀ ਸਮੈਲ। ਅਤੇ ਫਿਰ ਜੀ ਆਪਾਂ ਥੋੜ੍ਹੀ ਥੋੜ੍ਹੀ ਜਿਹੜੀ ਹੈਗੀ ਆ ਵਿੱਚ, ਤੁਹਾਨੂੰ ਪਤਾ ਹੀ ਹੈ ਕਿ ਜਦੋਂ ਆਉਣ ਲੱਗ ਪੈਂਦੀ ਨਾ ਸਮੈਲ ਲਸਣ ਦੀ, ਧਨੀਏ ਦੀ ਐਂਡ ਜਿਹੜੀ ਹੁੰਦੀ ਆ ਮੇਥੀ, ਮੇਥੀ ਦੀ ਜਿਹੜੀ ਸਮੈਲ ਉਹ ਕਿੰਨੀ ਸੋਹਣੀ ਲੱਗਦੀ, ਕਿੰਨੀ ਵਧੀਆ ਲੱਗਦੀ ਹੈ ਨਾ, ਜਿਹਨੂੰ ਆਪਾਂ ਕਸੂਰੀ ਮੇਥੀ ਕਹਿ ਦਿੰਦੇ ਹੈਗੇ ਆ। ਅਤੇ ਕਸੂਰੀ ਮੇਥੀ ਕਈ ਤਾਂ ਵੀ ਸੁਕਾ ਕੇ ਰੱਖ ਲੈਂਦੇ ਨੇ, ਅਤੇ ਬਟ ਆਪਾਂ ਹਰੀ ਹਰੀ ਜਿਹੜੀ ਆਪਣੀ ਲਾਈ ਹੋਈ ਆ, ਘਰੇ ਹੀ ਲਾਈਆਂ ਹੋਈਆਂ ਸਾਰੀਆਂ ਸਬਜ਼ੀਆਂ ਆਪਾਂ, ਅਤੇ ਆਪਾਂ ਘਰੋਂ ਹੀ ਜਿਹੜਾ ਯੂਜ਼ ਕਰਦੇ ਹੈਗੇ ਆ। ਅਤੇ ਲਓ ਜੀ, ਆਪਣਾ ਮਸਾਲਾ ਦੇਖੋ ਗਾੜਾ ਗਾੜਾ ਬਣ ਕੇ ਜਿਹੜਾ ਹੈਗਾ ਆ ਗ੍ਰੇਵੀ ਉਹ ਰੈਡੀ ਹੋ ਚੁੱਕੀ ਹੈਗੀ ਆ। ਅਤੇ ਹੁਣ ਜੀ ਇਹਦੇ ਵਿੱਚ ਆਪਾਂ ਪਾਵਾਂਗੇ ਆਲੂ ਮੈਸ਼ ਕਰਕੇ, ਹੱਥਾਂ ਦੇ ਨਾਲ ਮੈਸ਼ ਕਰਕੇ ਹੀ, ਕਿਉਂਕਿ ਆਲੂ ਦੀ ਸਬਜ਼ੀ ਫਿਰ ਹੀ ਜ਼ਿਆਦਾ ਸਵਾਦ ਲੱਗਦੀ ਹੈਗੀ ਆ। ਅਤੇ ਪਲੀਜ਼ ਸਾਰੇ ਜਣੇ ਇਸ ਤਰ੍ਹਾਂ ਜ਼ਰੂਰ ਟਰਾਈ ਕਰਕੇ ਦੇਖਿਆ ਕਰੋ ਅਤੇ ਜ਼ਰੂਰ ਬਣਾ ਕੇ ਵੀ ਦੇਖਿਆ ਕਰੋ। ਅਤੇ ਆਪਣੀ ਨਾ ਵੀਡੀਓ ਬਣਾਉਣ 'ਤੇ ਇੰਨੀ ਜ਼ਿਆਦਾ ਮਿਹਨਤ ਲੱਗਦੀ ਹੈਗੀ ਆ, ਅਤੇ ਪਲੀਜ਼ ਤੁਸੀਂ ਦੇਖਦੇ ਆ, ਅਤੇ ਜੇ ਤੁਸੀਂ ਤਾਂ ਟਾਈਮ 'ਚੋਂ ਟਾਈਮ ਕੱਢ ਕੇ ਦੇਖਦੇ ਆ, ਅਤੇ ਪਲੀਜ਼ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਕੇ ਜਾਇਆ ਕਰੋ, ਕਮੈਂਟ ਸੈਕਸ਼ਨ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਠੀਕ ਆ ਜੀ। ਅਤੇ ਹੱਥ ਤਾਂ ਜ਼ਰੂਰ ਕਾਲੇ ਹੋ ਜਾਂਦੇ ਹੁੰਦੇ ਨੇ, ਹੈ ਨਾ। ਕਈ ਕਹਿੰਦੇ ਨੇ ਕਿ ਚੁੱਲ੍ਹੇ 'ਤੇ ਕੰਮ ਕੀਤੇ ਹੱਥ ਜਿਹੜੇ ਹੁੰਦੇ ਨੇ ਉਹ ਕਾਲੇ ਹੋ ਜਾਂਦੇ ਹੈਗੇ ਨੇ, ਅਤੇ ਹੱਥ ਤਾਂ ਇਹ ਰਾਏ ਵਾਹਿਗੁਰੂ ਦੀ ਦੇਣ ਆ, ਹੈ ਨਾ। ਆਪਾਂ ਜੇ ਆਪਾਂ ਸਾਫ਼ ਸੁਥਰੇ ਰੱਖਣੇ ਹੋਣ, ਹੁਣ ਜਿਹੜੀਆਂ ਭੈਣਾਂ ਨਿੱਤ ਹੀ ਕੰਮ ਜਿਹੜੀਆਂ ਚੁੱਲ੍ਹੇ 'ਤੇ ਕਰਦੀਆਂ, ਚਲੋ ਆਪਾਂ ਤਾਂ ਫਿਰ ਵੀ ਕਦੇ ਕਦਾਈ ਕਰਦੇ, ਜਿਹੜੀਆਂ ਭੈਣਾਂ ਨਿੱਤ ਹੀ ਚੁੱਲ੍ਹੇ 'ਤੇ ਕੰਮ ਕਰਦੀਆਂ ਹੈ ਨਾ, ਉਹਨਾਂ ਦੇ ਹੱਥ ਸਗੋਂ ਆਪਣੇ ਹੱਥਾਂ ਨਾਲੋਂ ਜ਼ਿਆਦਾ ਸੋਹਣੇ ਹੁੰਦੇ ਨੇ, ਕਿਉਂਕਿ ਹਮੇਸ਼ਾ ਹੀ ਹੈ ਨਾ। ਅਤੇ ਉਹਨਾਂ ਦੇ ਦੇਖਿਓ, ਉਹਨਾਂ ਦੇ ਹੱਥ ਬਹੁਤ ਸਾਫ਼ ਸੁਥਰੇ ਅਤੇ ਬਹੁਤ ਹੀ ਸੋਹਣੇ ਜਿਹੇ ਹੁੰਦੇ ਨੇ ਉਹਨਾਂ ਦੇ ਹੱਥ, ਹੈ ਨਾ। ਅਤੇ ਜਿਨ੍ਹਾਂ ਨੇ ਕਰਨਾ ਕਦੀ ਕਦਾਈ ਕੰਮ, ਹੈ ਨਾ, ਅਤੇ ਹੱਥ ਕਾਲੇ ਹੋਣ ਦੀ ਜ਼ਰੂਰੀ ਨਹੀਂ ਹੁੰਦੀ ਹੈਗੀ ਵੀ ਹੱਥ ਕਾਲੇ ਹੁੰਦੇ ਨੇ। ਹੱਥ ਤਾਂ ਫਿਰ ਵੀ ਆਪਾਂ ਸਾਬਣ ਨਾਲ ਵਾਸ਼ ਕਰ ਲੈਂਦੇ ਹੈਗੇ ਆ, ਹੈ ਨਾ। ਅੱਜ ਕੱਲ੍ਹ ਕਈ ਕਈ ਡਿਟਰਜੈਂਟ ਆਏ ਹੈਗੇ ਨੇ ਜਿਨ੍ਹਾਂ ਨਾਲ ਸੋਪ ਆਏ ਹੈਗੇ ਨੇ, ਜਿਨ੍ਹਾਂ ਨਾਲ ਹੱਥ ਮਿੰਟਾਂ 'ਚ ਸਾਫ਼ ਹੋ ਜਾਂਦੇ ਨੇ। ਅਤੇ ਪਹਿਲਾਂ ਪਹਿਲਾਂ ਦੇਖ ਲਓ ਇਸ ਤਰ੍ਹਾਂ ਹੁੰਦਾ ਸੀਗਾ ਕਿ ਕੁਝ ਹੁੰਦਾ ਵੀ ਨਹੀਂ ਸੀਗਾ ਅਤੇ ਤਾਂ ਵੀ ਬੁੜੀਆਂ ਦੇ ਹੱਥ ਜਿਹੜੇ ਸੀਗੇ ਬਹੁਤ ਜ਼ਿਆਦਾ ਸਾਫ਼ ਸੁਥਰੇ ਹੁੰਦੇ ਸੀਗੇ। ਅਤੇ ਆਪਣੀ ਸਬਜ਼ੀ ਬਣ ਕੇ ਹੋ ਗਈ ਰੈਡੀ। ਅਤੇ ਮੈਨੂੰ ਵੀ ਚਲੋ ਪਹਿਲਾਂ ਪਹਿਲਾਂ ਹੁੰਦਾ ਸੀਗਾ ਇਸ ਤਰ੍ਹਾਂ। ਅਤੇ ਹੁਣ ਜੀ ਆਪਾਂ ਜਿਹੜਾ ਹੈਗਾ ਧਨੀਆ ਕੱਟ ਕੇ ਰੱਖਿਆ ਹੋਇਆ ਸੀਗਾ ਕੋਲੇ, ਹੁਣ ਆਪਾਂ ਧਨੀਆ ਜਿਹੜਾ ਹੈਗਾ ਗਾਰਨਿਸ਼ ਲਈ ਉੱਤੇ ਪਾਵਾਂਗੇ। ਇਹਦੇ ਨਾਲ ਸੋਹਣੀ ਸੋਹਣੀ ਜਿਹੜੀ ਸਮੈਲ ਆ ਉਹ ਆਊਗੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care. ਅਤੇ ਸਾਰੇ ਜਣੇ ਆਪਣਾ ਧਿਆਨ ਰੱਖਿਓ, ਹਮੇਸ਼ਾ ਰਾਜੀ ਖੁਸ਼ੀ ਰਹੋ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਰੱਖੋ। ਅਤੇ ਦੇਖੋ ਜੀ ਕਿੰਨਾ ਸੋਹਣਾ ਕਲਰ ਆਇਆ ਸਬਜ਼ੀ ਦਾ। ਅਤੇ ਸਾਰੇ ਜਣੇ ਜ਼ਰੂਰ ਟਰਾਈ ਕਰਕੇ ਦੇਖਿਓ ਇਸ ਤਰ੍ਹਾਂ, ਠੀਕ ਆ ਜੀ। ਕਈ ਕੱਟ ਕੇ ਆਲੂ ਪਾਉਂਦੇ ਨੇ, ਆਪਾਂ ਕੱਟ ਕੇ ਆਲੂ ਨਹੀਂ ਪਾਉਂਦੇ ਹੈਗੇ।
ਲਾ ਲਾ। ਨਹੀਂ।
ਹੈਲੋ ਗਾਇਸ, ਤੂੰ ਕੌਣ ਹੈ?
ਹੈਲੋ ਗਾਇਸ, ਅਸੀਂ ਰੋਟੀ ਖਾ ਰਹੇ ਹਾਂ। ਅੱਗੇ ਇਹ ਗਰਮ ਕਰ ਲਾ ਰੋਟੀ, ਪਕਾ ਦਿੰਦੇ।
ਸਤਿ ਸ੍ਰੀ ਅਕਾਲ ਵਧੀਆ। ਮੰਮੀ,
ਹੂੰ।
ਮੰਮਾ, ਮੁਝੇ ਸਤਿ ਸ੍ਰੀ ਅਕਾਲ ਵਧੀਆ।
ਅੱਛਾ, ਸਤਿ ਸ੍ਰੀ ਅਕਾਲ। ਵਧੀਆ। ਕਿੱਥੇ ਚੱਲਿਆ ਵਾਂ?
ਮੈਂ ਪਿੰਡ ਨੂੰ।
ਪਿੰਡ ਨੂੰ ਚੱਲਿਆ? ਪਹਿਲਾਂ ਇੱਧਰ ਆਣ ਕੇ ਰੋਟੀ ਖਾ। ਹਾਂ ਹੇ ਪੁੱਤ, ਇੱਥੇ ਕੋਈ ਸੱਪ ਸਪੋਲੀਆ ਹੋਣਾ, ਤੂੰ ਰਹਿਣ ਦੇ।
ਹਾਂ।
ਅਜੂਨੀ, ਸੱਪ ਸਪੋਲੀਆ ਹੋਣਾ ਪੁੱਤ ਕੋਈ।
ਓਏ।
ਹੋਰ ਕੀ। ਆਹ ਵੇਖ ਲਓ, ਆਹ ਅਜੂਨੀ ਨੇ ਰੋਟੀ ਪਕਾਈ, ਵੇਖ ਲਓ ਕਿੱਦਾਂ ਦੀ।
ਆਪ ਹਾਂ ਹਾਂ, ਮੈਂ ਗੋਰੀਆ ਲਾ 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 ਹੈ। ਮਾਰਾ ਥੱਪੜ।
ਰੋਟੀ ਖਾ ਗਾ ਠੀਕ ਆ।
ਮੈਂ ਮਾਰਾ ਥੱਪੜ, ਮੈਂ ਮਾਰਾ ਥੱਪੜ।
ਚੁੱਪ ਕਰ ਜਾ।
ਮੰਮਾ, ਮੰਮਾ, ਮੈਂ
ਦੱਸੋ ਜੀ, ਚੁੱਲ੍ਹੇ ਤੇ ਰੋਟੀ ਖਾਣੀ ਕਿਹਨੂੰ ਕਿਹਨੂੰ ਪਸੰਦ ਆ, ਕਿਹਨੂੰ ਕਿਹਨੂੰ ਨਹੀਂ ਪਸੰਦ ਹੈਗੀ? ਪਲੀਜ਼ ਸਾਰੇ ਜਣੇ ਕਮੈਂਟ।
ਆਪਾਂ ਨੂੰ ਖਾਂਦੇ ਆਪਾਂ ਨੂੰ।
ਤੈਨੂੰ ਪਸੰਦ ਆ ਸੱਚੀ?
ਥੋੜੀ ਹੋਤੀ ਚਾਹੀਏ।
ਚਲੋ ਫਿਰ ਖਾ ਲਓ ਤੁਸੀਂ ਰੋਟੀ।
ਹੋਤੀ।
ਹੈਂ?
ਹੋਤੀ।
ਰੋਟੀ ਚਾਹੀਏ?
ਛੋਟੀ।
ਅੱਛਾ।
ਮੰਮੀ।
ਮੰਮੀ ਪਾਣੀ।
ਹੂੰ।
ਪਾਣੀ।
ਰੋਟੀ ਤਾਂ ਖਾ ਲਾ, ਰੋਟੀ ਤਾਂ ਜੇ ਇੱਕ ਬੁਰਕੀ ਖਾਧੀ।
ਨਹੀਂ ਖਾਣੀ ਹੈ।
ਹੈਂ?
ਨਹੀਂ ਖਾਣੀ ਹੈ।
ਖਾਣੀ ਆ। ਅਜੂਨੀ ਦੀ ਪੱਕ ਗਈ ਜੀ ਰੋਟੀ। ਹੱਸਣਾ ਨਹੀਂ ਹੈਗਾ। ਚੱਲ, ਤੈਨੂੰ ਪਾਠ ਕਰਨਾ ਆਉਂਦਾ ਆ? ਚਲੋ ਸੁਣਾਓ ਫਿਰ।
ਹਰੇ ਗੁਰੂ ਜੀ, ਹਰੇ ਗੁਰੂ ਜੀ, ਹਰੇ ਗੁਰੂ ਜੀ, ਹਰੇ ਗੁਰੂ ਜੀ।